ਨਹੀਂ, ਮੈਂ ਆਪਣੇ ਕੰਮ ਤੇ ਗਈ ਸੀ, ਮੈਂ ਤੇ ਮੇਰੀ ਭੈਣ ਤੇ ਮੰਮੀ। ਮੰਮੀ ਸਕੂਲ ਜਾਂਦੇ ਆ ਤੇ ਡੈਡੀ ਕਿਤੇ ਕੰਮ ਨਹੀਂ ਕਰਦੇ, ਤੇ ਫਿਰ ਵੀ ਡੈਡੀ ਮੰਮੀ ਨੂੰ ਸਕੂਲੋਂ ਲੈ ਕੇ ਆਏ ਤੇ ਉਹਨਾਂ ਨੂੰ ਪਹਿਲੋਂ ਕੁੱਟਿਆ ਵਾ ਤੇ ਪ੍ਰੈਸਾਂ ਮਾਰ ਕੇ। ਮੇਰੀਆਂ ਦੋ ਛੋਟੀਆਂ ਭੈਣਾਂ ਵਾ ਤੇ ਉਹ ਵਿਚਾਰੀਆਂ ਛੱਡਣ ਰਹੇ, ਪਰ ਉਹਨਾਂ ਨੂੰ ਵੀ ਵਿੱਚੇ ਕੁੱਟਿਆ। ਤੇ ਫਿਰ ਮੇਰੀ ਮੰਮੀ ਆਪਣੇ ਆਪ ਦਾ ਬਚਾਅ ਕਰਦੀ ਰਹੀ, ਪਰ ਨਹੀਂ, ਉਹਨੇ ਪਹਿਲਾਂ ਮੰਮੀ ਨੂੰ ਕੁੱਟਿਆ, ਪ੍ਰੈਸਾਂ ਮਾਰ ਮਾਰ ਕੇ ਸਿਰ ਪਾੜਿਆ ਦੋ ਤਿੰਨ ਥਾਵਾਂ ਤੋਂ। ਫਿਰ ਉਹਨਾਂ ਨੂੰ ਅੱਗ ਲਾਤੀ, ਕੱਪੜਿਆਂ ਸਣੇ ਅੱਗ ਲਾਤੀ।
ਕੀ ਚੀਜ਼ ਪਾਈ? ਤੇਲ ਪਾਈ?
ਨਹੀਂ, ਕੱਪੜਿਆਂ ਨੂੰ ਅੱਗ ਲਾਤੀ, ਸਾਰਾ ਸਰੀਰ ਹੀ ਪਿੱਛੋਂ ਸੜ ਗਿਆ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਇਨਸਾਫ ਚਾਹੁੰਦੇ ਹਾਂ।
ਸੰਬੰਧਿਤ ਥਾਣੇ ਤੇ ਕੰਪਲੇਂਟ
ਤੇ ਦਿੱਤੀ, ਉਹਨਾਂ ਨੇ ਦਿੱਤੀ, ਜਿਹੜੇ ਸਾਡੇ ਨਾਲ ਮੁਹੱਲੇ ਵਾਲੇ ਆ ਨਾ, ਉਹਨਾਂ ਨੇ ਸਾਰੇ ਨਾਲ ਸਾਡੇ ਹੈਲਪ ਕੀਤੀ ਆ।
ਪਹਿਲਾਂ ਵੀ ਤੁਹਾਨੂੰ ਚਾਂਸ?
ਨਹੀਂ, ਪਹਿਲਾਂ ਨਹੀਂ ਕਦੀ, ਹੁਣ ਹੀ ਪਤਾ ਨਹੀਂ।
ਤੇ ਮੰਮੀ ਕੀ ਕੰਮ ਕਰਦੇ ਨੇ?
ਮੰਮੀ ਮੇਰੇ ਉੱਥੇ ਪੀਐਨ ਦਾ ਕੰਮ ਕਰਦੇ ਆ, ਸਾਫ ਸਫਾਈ ਦਾ, ਨਰਾਇਣ ਸਕੂਲ ਚ।
ਛੇ ਭੈਣਾਂ?
ਹਾਂਜੀ, ਛੇ ਭੈਣਾਂ।
ਸਭ ਤੋਂ ਵੱਡੇ ਤੁਸੀਂ?
ਹਾਂਜੀ, ਸਭ ਤੋਂ ਵੱਡੀ ਮੈਂ। ਅਸੀਂ ਘਰ ਨਹੀਂ ਆ, ਦੋਵੇਂ ਵੱਡੀਆਂ।
ਕਿੰਨੇ ਚਿਰ ਹੋਇਆ ਵਿਆਹ ਨੂੰ?
ਚੱਲ ਕੀ ਕਹਿੰਦੇ ਡਾਕਟਰ?
ਮੰਮੀ ਉਹਨਾਂ ਦੇ ਨੂੰ 22-23 ਸਾਲ ਹੋ ਗਏ।
ਪਹਿਲਾ ਚਾਂਸ ਹੈ?
ਹਾਂਜੀ।
ਕੁੱਟਮਾਰ ਪਹਿਲਾਂ ਵੀ ਕਰਦੇ ਸੀ?
ਕੁੱਟਮਾਰ ਪਹਿਲਾਂ ਵੀ ਕਰਦੇ ਸੀ, ਪਰ ਏਦਾਂ ਦਾ ਨਹੀਂ ਕਦੀ ਚਾਂਸ ਆ, ਪਹਿਲੀ ਵਾਰ ਕੀਤਾ ਸੀ।
ਮੇਰਾ ਨਾਮ ਸਰ ਹਰਵਿੰਦਰ ਸਿੰਘ, ਮੁਹੱਲਾ ਅਜੀਤ ਨਗਰ ਸਰਪੰਚ ਤੇ ਨੇੜੇ ਮੈਟਰੋ ਮਾਲ ਲੁਧਿਆਣਾ। ਤੇ ਸਰ ਇਹ ਨਾ ਮੈਨੂੰ ਜਦੋਂ ਮੈਨੂੰ ਫੋਨ ਗਿਆ ਉੱਥੋਂ ਕਿਸੇ ਮਹੱਲੇ ਵਾਲਿਆਂ ਦਾ, ਜਦ ਉਹ ਇਹਨਾਂ ਦਾ ਜਿਹੜਾ ਹਸਬੈਂਡ ਸੀ ਉਹ ਕੁੱਟਮਾਰ ਕਰਕੇ ਅੱਗ ਲਾ ਕੇ ਇਹਨੂੰ ਭੱਜ ਗਿਆ ਸੀਗਾ ਮੌਕੇ ਤੇ। ਉਹ ਤਾਂ ਅਸੀਂ ਜਦੋਂ ਦੇਖਿਆ, ਮੌਕਾ ਜਾ ਕੇ ਸੰਭਾਲਿਆ, ਮਹੱਲਾ ਇਕੱਠਾ ਕੁੱਠਾ ਕੀਤਾ ਤੇ ਉਦੋਂ ਦਾ ਨੱਠ ਗਿਆ ਸੀਗਾ। ਪਰ ਇਹ ਹੈ ਬਹੁਤ ਮਾੜੀ ਘਟਨਾ ਵਾ ਤੇ ਮੀਆਂ ਬੀਬੀ ਦੀ ਆਪਸ ਵਿੱਚ ਹੀ ਕੋਈ ਹੋਣੀ ਤਤਕਾਰ ਹੋਣੀ ਹੈ ਵਿੱਚ ਲੜਾਈ ਪੈਦਾ। ਤੇ ਆਪ ਜਿਹੜਾ ਬੰਦਾ ਉਹ ਵਿਹਲਾ, ਕੰਮ ਕੋਈ ਨਹੀਂ ਕਰਦਾ, ਜਿਹੜਾ ਉੱਥੇ ਦੱਸਣ ਦੇ ਮੁਤਾਬਕ। ਤੇ ਲੇਡੀਜ਼ ਵਿਚਾਰੀ ਕੰਮ ਕਰਕੇ ਸਕੂਲ ਦੇ ਵਿੱਚ ਸਫਾਈ ਸੇਵਕ ਗਈ ਆ ਤੇ ਉਹਦੇ ਵਿੱਚ ਕੰਮ ਕਰਕੇ ਆ ਕੇ ਇਹਨਾਂ ਨੂੰ ਪੇਟ ਪਾਲਦੀ ਆ, ਫਿਰ ਵੀ ਉਹ ਲੜਾਈ ਝਗੜੇ ਦੇ ਵਿੱਚ।
ਲੇਡੀ ਦਾ ਕੀ ਨਾਮ ਹੈ ਜੀ?
ਇਹਦਾ ਕਮਲਜੀਤ ਕੌਰ, ਕਮਲਜੀਤ ਕੌਰ ਆ।
ਤੇ ਅੱਜ ਇਹਨੂੰ ਇਹਦੇ ਹਸਬੰਡ ਨੇ ਅੱਗ ਉੱਗ ਲਗਾ ਦਿੱਤੀ ਹੈ?
ਹਾਂਜੀ ਸਰ, ਹਾਂਜੀ। ਤੇ ਅਸੀਂ ਮੌਕੇ ਤੇ ਗਏ ਆ, ਫਿਰ ਪੁਲਿਸ ਬੁਲਾਈ ਆ ਤੇ ਇਹ ਐਂਬੂਲੈਂਸ ਨੂੰ ਫੋਨ ਕੀਤਾ, ਪਰ ਲੁਧਿਆਣਾ ਸਾਡਾ ਇੱਕ ਇਦਾਂ ਦਾ ਵੀ ਜਿਹੜੀ ਐਂਬੂਲੈਂਸ ਵੀ ਨਹੀਂ ਭੇਜਦੀ ਗੀ। ਮੌਕੇ ਤੇ ਕੋਈ ਐਂਬੂਲੈਂਸ ਨਹੀਂ ਆਈ, ਅਸੀਂ ਆਟੋ ਕਰਕੇ ਭੇਜਿਆ ਇਹਨਾਂ ਨੂੰ।
ਬਚਾਇਆ ਕਿਵੇਂ ਉਦੋਂ ਅੱਗ ਤੋਂ?
ਅੱਗ ਤੋਂ ਐਦਾਂ ਨਾ ਉੱਤੇ ਲੇਡੀ ਇਕੱਠੀਆਂ ਕਰ ਲਈਆਂ, ਫਿਰ ਕੋਈ ਕੱਪੜਾ ਕੁਪੜਾ ਪਾ ਕੇ ਅਸੀਂ ਅੱਗ ਉੱਗ ਤਾਂ ਬੁਝਾ ਦਿੱਤੀ। ਕਾਫੀ ਮਤਲਬ ਬੈਕ ਉਹਦੀ ਕਾਫੀ ਸੜ ਚੁੱਕੀ ਆ।
ਕਹਿੰਦੇ ਸਿਰ ਤੇ ਕੋਈ ਪ੍ਰੈਸ?
ਸਿਰ ਤੇ ਪ੍ਰੈਸ ਵੀ ਮਾਰੀ ਹੈ ਜੀ, ਪ੍ਰੈਸ ਵੀ ਉੱਤੇ ਮੌਕੇ ਤੇ ਅਸੀਂ ਦੇਖਿਆ ਟੁੱਟੀ ਪਈ ਸੀਗੀ, ਜਿਹੜੀ ਉਹ ਪੁਲਿਸ ਨੇ ਕਬਜ਼ੇ ਦੇ ਵਿੱਚ ਲੈ ਲਈ ਹੈ।
ਤੇ ਪਤਾ ਚੱਲਿਆ ਵੀ ਜਿਹੜਾ ਇਹਦਾ ਹਸਬੰਡ ਆ ਉਹ ਅੱਗੇ ਵੀ ਇਹਦੇ ਨਾਲ ਕਹਿੰਦੇ?
ਅੱਗੇ ਹਾਂ, ਪਹਿਲਾਂ ਉਹ ਇਹਨਾਂ ਦੀ ਵੱਡੀ ਗੁੜੀਆ ਹੈਗੀ ਹੈ ਜੀ, ਉਹਦੇ ਦੱਸਣ ਮੁਤਾਬਕ ਵੀ ਅੱਗੇ ਵੀ ਕਦੀ ਲੜਾਈ ਝਗੜਾ ਹੁੰਦਾ ਹੀ ਰਹਿੰਦਾ ਸੀ ਘਰ ਦੇ ਵਿੱਚ, ਮਤਲਬ ਇਹਨਾਂ ਦਾ।
ਤੇ ਅੱਜ ਵੀ ਜ਼ਿਆਦਾ?
ਅੱਜ ਵੀ ਕੋਈ ਜ਼ਿਆਦਾ ਹੋ ਗਿਆ ਹੋਣਾ ਜੀ। ਹਾਂ, ਇਹ ਤਾਂ ਠੀਕ ਹੈ।
ਮੇਰਾ ਨਾਂ ਕੁਲਵੰਤ ਸਿੰਘ ਹੈ ਜੀ, ਪਿੰਡ ਬੁਰਜ ਮਾਨਕੌਰ, ਜ਼ਿਲ੍ਹਾ ਲੁਧਿਆਣਾ। ਮੈਨੂੰ ਵੀ ਪਤਾ ਲੱਗਿਆ, ਫੋਨ ਗਿਆ ਕਿਸੇ ਹੋਰ ਬੰਦੇ ਤੋਂ, ਤੀਸਰੇ ਬੰਦੇ ਤੋਂ ਵੀ ਇਸ ਤਰ੍ਹਾਂ ਹੋ ਗਈ ਗੱਲਬਾਤ, ਤੇ ਅਸੀਂ ਉੱਥੋਂ ਇਸ ਤਰ੍ਹਾਂ ਭੱਜੇ ਆ। ਮੇਰੀ ਹੈਗੀ ਸਗੀ ਭਾਣਜੀ।
ਤੇ ਸਾਨੂੰ ਪਤਾ ਲੱਗਿਆ, ਅਸੀਂ ਆਏ ਆ। ਹੁਣ ਆ ਕੇ ਇਹ ਪਤਾ ਲੱਗਿਆ ਵੀ ਉਹਨੂੰ ਸਾੜਿਆ ਗਿਆ, ਦੇਖਿਆ ਤੇ ਸੱਟ ਸੁੱਟ ਵੱਜੀ ਆ ਮੱਥੇ ਦੇ ਵਿੱਚ। ਇਹ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਵੀ ਉਹ ਕੋਈ ਕੰਮ ਨਹੀਂ ਕਰਦਾ ਤੇ ਕੁੱਟਮਾਰ ਕਰਦਾ, ਵਿਹਲਾ ਰਹਿੰਦਾ ਤੇ ਉਹਨੂੰ ਵੀ ਕੰਮ ਨਹੀਂ ਕਰਨ ਦਿੰਦਾ। ਉਹ ਆਪਦਾ ਗੁਜ਼ਾਰਾ ਕਰਦੀ ਆ, ਕੁੜੀਆਂ ਨੂੰ ਆਪਦੇ ਕੰਮ ਪੜ੍ਹਾਈ ਕਰਾਉਂਦੀ ਆ ਉਹਨਾਂ ਦੀ, ਪੜ੍ਹਦੀਆਂ ਵਿਚਾਰੀਆਂ, ਉਹਨਾਂ ਦਾ ਗੁਜ਼ਾਰਾ ਕਰਦੀ ਆ। ਉਹਨੂੰ ਸਖਤ ਤੋਂ ਸਖਤ ਕਾਰਵਾਈ ਕਰਕੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ, ਉਹਨੂੰ ਸਜ਼ਾ ਮਿਲਣੀ ਚਾਹੀਦੀ।
ਪਹਿਲਾਂ ਵੀ ਕੋਈ ਏਦਾਂ ਦਾ ਚਾਂਸ ਹੋਇਆ?
ਬਹੁਤ ਵਾਰੀ ਆ, ਬਹੁਤ ਵਾਰ ਹੋਇਆ ਜੀ, ਬਹੁਤ। ਪਹਿਲਾਂ ਤਲਵੰਡੀ ਰਹਿੰਦੀ ਸੀ ਆਪਦੀ ਭੈਣ ਕੋਲ, ਉੱਥੇ ਵੀ ਇਹੀ ਕੁਝ ਹੋਇਆ।